ਉੱਥੇ ਸਰਕਟ ਸ਼ਾਰਟ ਹੋਇਆ, ਉੱਥੇ ਅਚਾਨਕ ਅੱਗ ਕਾਫੀ ਵੱਧ ਗਈ। ਨੁਕਸਾਨ ਤਾਂ ਜੀ ਇੱਕ ਵਾਰੀ ਸਾਰੀ ਜਿਹੜੀ ਦੁਕਾਨ ਸੀ ਅੰਦਰੋਂ ਖਤਮ ਹੋ ਗਈ ਹੈ। ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮੌਕੇ ਤੇ ਬੁਲਾ ਲਿਆ।
ਫਰੀਦਕੋਟ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਪਾਰੀ ਦਾ ਲੱਖਾਂ ਰੁਪਏ ਦਾ ਕੱਪੜਾ ਅਤੇ ਫਰਨੀਚਰ ਅੱਗ ਨਾਲ ਸੜ ਗਿਆ। ਕੱਲ ਸ਼ਾਮ ਫਰੀਦਕੋਟ ਦੇ ਟਿੱਲਾ ਬਾਬਾ ਫਰੀਦ ਨਜ਼ਦੀਕ ਇੱਕ ਕੱਪੜੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗਣ ਕਰਕੇ, ਜਿਸ ਦੇ ਚੱਲਦੇ ਦੁਕਾਨ ਅੰਦਰ ਪਿਆ ਸਾਰਾ ਕੱਪੜਾ ਸੜ ਕੇ ਸਵਾਹ ਹੋ ਗਿਆ ਅਤੇ ਫਰਨੀਚਰ ਵੀ ਪੂਰੀ ਤਰ੍ਹਾਂ ਸੜ ਗਿਆ। ਜਾਣਕਾਰੀ ਮੁਤਾਬਕ ਦੀਪੂ ਸਿੰਗਲਾ ਨਾਮਕ ਕੱਪੜੇ ਦੀ ਦੁਕਾਨ ਦਾ ਮਾਲਕ ਦੁਕਾਨ ਬੰਦ ਕਰਕੇ ਥੋੜੀ ਦੇਰ ਪਹਿਲਾਂ ਹੀ ਘਰ ਗਿਆ ਸੀ ਅਤੇ ਉਸ ਦੇ ਪਿੱਛੋਂ ਲੋਕਾਂ ਨੂੰ ਦੁਕਾਨ ਚੋਂ ਧੂੰਆਂ ਨਿਕਲਦਾ ਹੋਇਆ ਦਿਖਾਈ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਦੁਕਾਨ ਦਾ ਸ਼ਟਰ ਖੋਲ੍ਹਿਆ ਗਿਆ ਤਦ ਤੱਕ ਅੱਗ ਦੇ ਭਾਂਬੜ ਨਿਕਲਦੇ ਸ਼ੁਰੂ ਹੋ ਗਏ ਸੀ ਅਤੇ ਦੇਖਦੇ ਹੀ ਦੇਖਦੇ ਸਭ ਕੁਝ ਸਵਾਹ ਹੋ ਗਿਆ। ਇਹ ਦੇਖ ਸਕਦੇ ਹੋ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਮੌਕੇ ਦੀਆਂ, ਜਿੱਥੇ ਕਿ ਮੌਕੇ ਤੇ ਪੁੱਜੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਵੱਲੋਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਅਤੇ ਜਿਸ ਵੱਲੋਂ ਆ ਕੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਹੀ ਪਾਇਆ ਗਿਆ, ਪਰ ਤਦ ਤੱਕ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ ਸੀ।
ਮਾੜਾ ਜਾਈ, ਮਾੜਾ ਜਿਹਾ ਬੰਦਾ ਕਿੱਥੇ ਮੁੰਡਾ?
ਦੀਪੂ ਸੀਗਾ। ਦੇਖ ਲੈ ਵੀ ਕੁਛ
ਕਿੱਥੇ ਰੱਖੇ ਸੀਗੇ?
ਨਹੀਂ ਹੈ ਨਹੀਂ, ਕੁਛ ਨਹੀਂ ਸੀ ਉਹ। ਕਿੱਥੇ ਬਈ? ਉਹ ਨਹੀਂ, ਉਹ ਕੁਛ ਨਹੀਂ ਸੀ ਜਿਹੜਾ। ਕੁਛ ਨਹੀਂ, ਕੁਛ ਨਹੀਂ ਬਸ। ਆ ਤੁਸੀਂ ਇਹ ਵੇਖ ਲਓ ਵੀ ਤੁਹਾਡੇ ਕੋਈ ਕੰਮ ਦੀ ਚੀਜ਼ ਨਹੀਂ ਹੈ, ਨਹੀਂ ਬਾਕੀ ਕੋਈ ਨਹੀਂ, ਫਿਰ ਵਾਹਿਗੁਰੂ ਦਾ ਪ੍ਰਮਾਤਮਾ ਨਾਲ ਹੈ, ਕੋਈ ਗੱਲ ਨਹੀਂ। ਕੋਈ ਨਹੀਂ, ਬੰਦੇ ਮਰ ਜਾਂਦੇ ਆ ਤਾਂ ਵਾਧੇ ਘਾਟੇ ਨਾਲ ਹੀ ਹੈ ਜ਼ਿੰਦਗੀ, ਟੈਨਸ਼ਨ ਨਹੀਂ ਲੈਣੀ, ਕੁਛ ਨਹੀਂ ਹੁੰਦਾ। ਚਲੋ ਆ ਜਾਓ, ਕੋਈ ਨਹੀਂ।
ਇਹ ਡਾਕਟਰ ਸ਼੍ਰੀ ਰਾਮ ਹਸਪਤਾਲ ਦੇ ਕੋਲੇ ਨੇ ਕੋਈ ਕੱਪੜੇ ਦੀ ਦੁਕਾਨ ਸੀ ਜੀ, ਉੱਥੇ ਸਰਕਟ ਸ਼ਾਰਟ ਹੋਇਆ, ਉੱਥੇ ਅਚਾਨਕ ਅੱਗ ਕਾਫੀ ਵੱਧ ਗਈ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮੌਕੇ ਤੇ ਬੁਲਾ ਲਿਆ ਕਿ ਮਤਲਬ ਵੱਧ ਤੋਂ ਵੱਧ 3-4 ਮਿੰਟ ਦੀ ਫਾਇਰ ਬ੍ਰਿਗੇਡ ਆ ਗਈ ਤੇ ਅੱਗ ਤੇ ਕਾਬੂ ਪਾਇਆ ਜੀ।
ਕਾਰਨ ਦਾ ਪਤਾ ਲੱਗਿਆ ਕੁਛ ਨਹੀਂ?
ਕਾਰਨ ਸਰਕਟ ਸ਼ਾਰਟ ਹੀ ਲੱਗਦਾ ਜੀ, ਕੋਈ ਸਪਾਰਕ ਹੀ ਹੋਇਆ ਅੰਦਰ ਲੱਗਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਾਂ ਜੀ ਇੱਕ ਵਾਰੀ ਸਾਰੀ ਜਿਹੜੀ ਦੁਕਾਨ ਸੀ ਅੰਦਰੋਂ ਖਤਮ ਹੋ ਗਈ ਹੈ, ਸਾਰਾ ਉਹਦਾ ਫਰਨੀਚਰ ਮੱਚ ਗਿਆ। ਉਹ ਅਸੀਂ ਬਾਹਰ ਕੱਢ ਕੇ ਦੁਬਾਰਾ ਫੇਰ ਪਾਣੀ ਪੂਣੀ ਪਵਾ ਕੇ ਇੱਕ ਵਾਰੀ ਅੱਗ ਬਿਲਕੁਲ ਬੁਝ ਗਈ ਹੈ, ਕੰਟਰੋਲ ਹੋ ਗਿਆ ਜੀ। ਉੱਥੇ ਸਰਕਟ ਸ਼ਾਰਟ ਹੋਇਆ, ਉੱਥੇ ਅਚਾਨਕ ਅੱਗ ਕਾਫੀ ਵੱਧ ਗਈ। ਨੁਕਸਾਨ ਤਾਂ ਜੀ ਇੱਕ ਵਾਰੀ ਸਾਰੀ ਜਿਹੜੀ ਦੁਕਾਨ ਸੀ ਅੰਦਰੋਂ ਖਤਮ ਹੋ ਗਈ ਹੈ। ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮੌਕੇ ਤੇ ਬੁਲਾ ਲਿਆ।
ਫਰੀਦਕੋਟ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵਪਾਰੀ ਦਾ ਲੱਖਾਂ ਰੁਪਏ ਦਾ ਕੱਪੜਾ ਅਤੇ ਫਰਨੀਚਰ ਅੱਗ ਨਾਲ ਸੜ ਗਿਆ। ਕੱਲ ਸ਼ਾਮ ਫਰੀਦਕੋਟ ਦੇ ਟਿੱਲਾ ਬਾਬਾ ਫਰੀਦ ਨਜ਼ਦੀਕ ਇੱਕ ਕੱਪੜੇ ਦੀ ਦੁਕਾਨ ਨੂੰ ਭਿਆਨਕ ਅੱਗ ਲੱਗਣ ਕਰਕੇ, ਜਿਸ ਦੇ ਚੱਲਦੇ ਦੁਕਾਨ ਅੰਦਰ ਪਿਆ ਸਾਰਾ ਕੱਪੜਾ ਸੜ ਕੇ ਸਵਾਹ ਹੋ ਗਿਆ ਅਤੇ ਫਰਨੀਚਰ ਵੀ ਪੂਰੀ ਤਰ੍ਹਾਂ ਸੜ ਗਿਆ। ਜਾਣਕਾਰੀ ਮੁਤਾਬਕ ਦੀਪੂ ਸਿੰਗਲਾ ਨਾਮਕ ਕੱਪੜੇ ਦੀ ਦੁਕਾਨ ਦਾ ਮਾਲਕ ਦੁਕਾਨ ਬੰਦ ਕਰਕੇ ਥੋੜੀ ਦੇਰ ਪਹਿਲਾਂ ਹੀ ਘਰ ਗਿਆ ਸੀ ਅਤੇ ਉਸ ਦੇ ਪਿੱਛੋਂ ਲੋਕਾਂ ਨੂੰ ਦੁਕਾਨ ਚੋਂ ਧੂੰਆਂ ਨਿਕਲਦਾ ਹੋਇਆ ਦਿਖਾਈ ਦਿੱਤਾ ਤੇ ਉਸ ਤੋਂ ਬਾਅਦ ਜਦੋਂ ਦੁਕਾਨ ਦਾ ਸ਼ਟਰ ਖੋਲ੍ਹਿਆ ਗਿਆ ਤਦ ਤੱਕ ਅੱਗ ਦੇ ਭਾਂਬੜ ਨਿਕਲਦੇ ਸ਼ੁਰੂ ਹੋ ਗਏ ਸੀ ਅਤੇ ਦੇਖਦੇ ਹੀ ਦੇਖਦੇ ਸਭ ਕੁਝ ਸੁਆਹ ਹੋ ਗਿਆ। ਇਹ ਦੇਖ ਸਕਦੇ ਹੋ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਮੌਕੇ ਦੀਆਂ, ਜਿੱਥੇ ਕਿ ਮੌਕੇ ਤੇ ਪੁੱਜੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਵੱਲੋਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਗਿਆ ਅਤੇ ਜਿਸ ਵੱਲੋਂ ਆ ਕੇ ਲੋਕਾਂ ਦੀ ਮਦਦ ਨਾਲ ਅੱਗ ਤੇ ਕਾਬੂ ਵੀ ਪਾਇਆ ਗਿਆ, ਪਰ ਤਦ ਤੱਕ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਸੀ।
ਨਹੀਂ।
ਮਾੜਾ ਜਾਈ, ਮਾੜਾ ਜਿਹਾ ਬੰਦਾ ਕਿੱਥੇ ਮੁੰਡਾ?
ਦੀਪੂ ਸੀਗਾ। ਦੇਖ ਲੈ ਵੀ ਕੁਛ ਤੇਰੇ ਤੇਰੇ ਕੰਮ ਦੀ ਨਹੀਂ ਹੈ, ਨਹੀਂ ਕੁਛ ਨਹੀਂ ਸੀ ਉਹ।
ਕਿੱਥੇ ਰੱਖੇ ਸੀਗੇ?
ਕਿੱਥੇ ਬਈ? ਉਹ ਨਹੀਂ, ਉਹ ਕੁਛ ਨਹੀਂ ਸੀ ਜਿਹੜਾ ਕੁਛ ਨਹੀਂ, ਕੁਛ ਨਹੀਂ ਬਸ। ਆ ਤੁਸੀਂ ਇਹ ਵੇਖ ਲਓ ਵੀ ਤੁਹਾਡੇ ਕੋਈ ਕੰਮ ਦੀ ਚੀਜ਼ ਨਹੀਂ ਹੈ ਨਹੀਂ। ਬਾਕੀ ਕੋਈ ਨਹੀਂ, ਫਿਰ ਵਾਹਿਗੁਰੂ ਆ, ਪ੍ਰਮਾਤਮਾ ਨਾਲ ਆ, ਕੋਈ ਗੱਲ ਨਹੀਂ। ਕੋਈ ਨਹੀਂ, ਬੰਦੇ ਮਰ ਜਾਂਦੇ ਆ ਤਾਂ ਵਾਧੇ ਘਾਟੇ ਨਾਲ ਹੀ ਹੈ ਜ਼ਿੰਦਗੀ, ਟੈਨਸ਼ਨ ਨਹੀਂ ਲੈਣੀ ਗੀ। ਕੁਛ ਨਹੀਂ ਹੁੰਦਾ। ਚਲ ਆ ਜਾਓ, ਕੋਈ ਨਹੀਂ।
ਇਹ ਡਾਕਟਰ ਸ਼੍ਰੀ ਰਾਮ ਹਸਪਤਾਲ ਦੇ ਕੋਲੇ ਨਾ ਕੋਈ ਕੱਪੜੇ ਦੀ ਦੁਕਾਨ ਸੀ ਜੀ, ਉੱਥੇ ਸਰਕਟ ਸ਼ਾਰਟ ਹੋਇਆ। ਉੱਥੇ ਅਚਾਨਕ ਅੱਗ ਕਾਫੀ ਵੱਧ ਗਈ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਕੇ ਮੌਕੇ ਤੇ ਬੁਲਾ ਲਿਆ ਕਿ ਮਤਲਬ ਵੱਧ ਤੋਂ ਵੱਧ 3-4 ਮਿੰਟ ਦੀ ਫਾਇਰ ਬ੍ਰਿਗੇਡ ਆ ਗਈ ਤੇ ਅੱਗ ਤੇ ਕਾਬੂ ਪਾਇਆ ਜੀ।
ਕਾਰਨ ਦਾ ਪਤਾ ਲੱਗਿਆ ਕੁਛ ਨਹੀਂ?
ਕਾਰਨ ਸਰਕਟ ਸ਼ਾਰਟ ਹੀ ਲੱਗਦਾ ਜੀ, ਕੋਈ ਸਪਾਰਕ ਹੀ ਹੋਇਆ ਅੰਦਰ ਲੱਗਦਾ।
ਕਿੰਨਾ ਕੁ ਨੁਕਸਾਨ ਹੋਇਆ ਜੀ ਸਰ?
ਨੁਕਸਾਨ ਤਾਂ ਜੀ ਇੱਕ ਵਾਰੀ ਸਾਰੀ ਜਿਹੜੀ ਦੁਕਾਨ ਸੀ ਅੰਦਰੋਂ ਖਤਮ ਹੋ ਗਈ ਹੈ, ਸਾਰਾ ਉਹਦਾ ਫਰਨੀਚਰ ਮੱਚ ਗਿਆ। ਉਹ ਅਸੀਂ ਬਾਹਰ ਕੱਢ ਕੇ ਦੁਬਾਰਾ ਫੇਰ ਪਾਣੀ ਪੂਣੀ ਪਵਾ ਕੇ ਇੱਕ ਵਾਰੀ ਅੱਗ ਬਿਲਕੁਲ ਬੁਝ ਗਈ ਹੈ, ਕੰਟਰੋਲ ਹੋ ਗਿਆ ਜੀ।